ਭਾਰਤ ਵਿੱਚ ਸ਼ੇਅਰ ਬਾਜ਼ਾਰ ਦੇ ਅੰਦਰ ਇੱਕ ਵਾਰ ਮੁੜ ਤੋਂ ਭਾਰੀ ਉਛਾਲ ਦੇਖਣ ਨੂੰ ਮਿਲਿਆ। ਦੁਪਹਿਰ 2 ਵਜੇ ਤੋਂ ਬਾਅਦ ਦੇ ਕਾਰੋਬਾਰ ਦੀ ਜੇਕਰ ਗੱਲ ਕਰੀਏ ਤਾਂ ਸੈਂਸੈਕਸ ਅਤੇ Nifty ਦੇ ਵਿੱਚ ਭਾਰੀ ਉਛਾਲ ਦੇਖਣ ਨੂੰ ਮਿਲਿਆ। ਸੈਂਸੈਕਸ ਜਿਹੜਾ ਹੈ 500 ਅੰਕਾਂ ਦੇ ਵਾਧੇ ਦੇ ਨਾਲ 46,000 ਤੋਂ ਉੱਪਰ ਕਾਰੋਬਾਰ ਕਰ ਰਿਹਾ ਤੇ ਇਸੇ ਤਰ੍ਹਾਂ Nifty ਦੇ ਵਿੱਚ ਵੀ 150 ਅੰਕਾਂ ਦਾ ਵਾਧਾ ਹੋਇਆ, ਜਿਸ ਦੇ ਨਾਲ 13,000 ਤੋਂ ਉੱਪਰ Nifty ਵੀ ਕਾਰੋਬਾਰ ਕਰ ਰਹੀ ਹੈ। ਇਸ ਤੋਂ ਪਹਿਲਾਂ ਜਦੋਂ ਸਵੇਰ ਦੇ ਸਮੇਂ ਬਾਜ਼ਾਰ ਓਪਨ ਹੋਏ ਸਨ ਤਾਂ ਸ਼ੁਰੂਆਤੀ ਕਾਰੋਬਾਰ ਦੌਰਾਨ 46,000 45,000 ਦੇ ਵਿੱਚ ਵਿੱਚ ਜਿਹੜਾ ਸੈਂਸੈਕਸ ਕਾਰੋਬਾਰ ਕਰ ਰਿਹਾ ਸੀ, ਤਾਂ ਇਸੇ ਤਰ੍ਹਾਂ Nifty ਵੀ ਜਿਹੜਾ ਬਿਜ਼ਨਸ 12,000 ਤੋਂ 13,000 ਦੇ ਵਿੱਚ ਹੋ ਰਿਹਾ ਸੀ। ਤਾਂ ਹੁਣ ਤਕਰੀਬਨ ਪਿਛਲੇ ਹਫਤੇ ਸ਼ੁੱਕਰਵਾਰ ਭਾਰੀ ਉਛਾਲ ਦੇਖਣ ਨੂੰ ਮਿਲਿਆ ਸੀ ਭਾਰਤ Share market ਦੇ ਵਿੱਚ, ਤਾਂ ਹੁਣ ਇੱਕ ਵਾਰ ਮੁੜ ਤੋਂ ਇਹ ਜਿਹੜਾ ਉਛਾਲ ਰਿਕਾਰਡ ਬਣਿਆ ਹੈ, ਇਹ ਲਗਾਤਾਰ ਰਿਕਾਰਡ ਦੇ ਵਿੱਚ ਵਾਧਾ ਹੋ ਰਿਹਾ ਔਰ ਪਿਛਲੇ ਕਈ ਹਫ਼ਤਿਆਂ ਤੋਂ ਇਹ ਇਸੇ ਤਰ੍ਹਾਂ ਹੀ Share market ਜਿਹੜੇ ਉਸ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਰਿਹਾ।